ਤੀਹ ਤਰੀਕ ਨੂੰ, ਤੀਹ ਅਗਸਤ ਨੂੰ ਇੱਕ ਮੋਟਰਸਾਈਕਲ, ਤਰਸੇਮ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋਹ ਕੇ ਲੈ ਗਏ ਸੀਗੇ। ਉਹਦੀ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ। ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ, ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ, ਇੱਕ ਮਨਪ੍ਰੀਤ ਮੰਨੂ ਸਨ of Balwinder Singh ਵਾਸੀ ਜਾਂਗਲਾ ਅਤੇ ਇੱਕ ਜਸਪ੍ਰੀਤ ਰੈਜ਼ੀਡੈਂਸ ਆਫ ਬੋੜੇਵਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਥੇ ਖੋਹ ਕਰਨ ਆਏ ਸੀਗੇ, ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਇਸੇ ਗਰੋਹ ਨੇ ਇੱਕ ਜਿਹੜਾ ਜੱਜੇਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ, ਪੰਜ ਤਰੀਕ ਨੂੰ, ਪੰਜ ਨੌ ਨੂੰ ਜਿਹੜਾ ਹੈ ਇੱਕ ਲੇਡੀਜ਼ ਸੀਗੀ ਉੱਥੇ, ਉਹਦੇ ਕੋਲੋਂ ਇੱਕ ਮੋਪੇਡ ਜਿਹੜੀ ਇਹਨਾਂ ਨੇ ਖੋਈ, ਅ, ਅ, ਉਹ ਮੋਪੇਡ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ, ਮੋਪੇਡ ਵੀ ਇਹਨਾਂ ਕੋਲੋਂ। ਇਸੇ ਦੌਰਾਨ ਹੀ ਸੱਤ ਤਰੀਕ ਨੂੰ, ਸੱਤ ਨੌ, ਇਸੇ ਮਹੀਨੇ ਦੀ ਸੱਤ ਤਰੀਕ ਨੂੰ ਇੱਕ ਕਲੇਰ ਕਲਾਂ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸਨਸਨੀਖੇਜ਼ ਜਿਹੜਾ ਕ੍ਰਾਈਮ ਕੀਤਾ, ਜਿਹੜਾ ਉਹਨਾਂ ਨੇ ਆਰਮਡ ਹੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ। ਉਹਦੇ 'ਚ ਜਿਹੜਾ ਵਾ ਉਹ ਡੇਢ ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ, ਪੰਜ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉਹਦੀ ਦੁਕਾਨ ਦੇ ਓਨਰ ਉਹਦੇ ਫੋਨ ਦੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਖੋਹ ਕੇ ਲੈ ਗਏ। ਇਹ ਸਾਰੀ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ, ਇਹਦੇ 'ਚ ਅਸੀਂ ਦੋ ਬੰਦੇ ਜਿਹੜੇ ਅ, ਜਿਹੜੇ ਪਹਿਲੇ ਜਿਹੜੇ ਫੜ ਲਏ, ਇੱਕ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਅ, ਮੰਨੂ ਜਿਹੜਾ ਜਾਂਗਲੇ ਦਾ ਰਹਿਣ ਵਾਲਾ ਹੈ। ਇਹ 'ਚ ਮਨਪ੍ਰੀਤ ਮੰਨੂ ਜਿਹੜਾ ਵਾ ਇੱਥੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੇ ਤੇ ਆਲਰੇਡੀ ਪੁਰਾਣੇ ਜਿਹੜੇ ਦਰਜ ਹੈ ਦਰਜ ਹੈ ਔਰ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਸਾਹਮਣੇ ਆਈ ਵੀ ਮਨਪ੍ਰੀਤ ਮੰਨੂ, ਇੱਕ ਇਹਦਾ ਹੋਰ ਭਰਾ ਤੇ ਇੱਕ ਇਹਦਾ ਜਿਹੜਾ ਸਾਲਾ ਹੈ, ਇਹ ਜਿਹੜੇ ਤਿੰਨ ਬੰਦੇ ਤਾਂ ਇੱਥੋਂ ਸੀਗੇ, ਇਹ ਸੀਗੇ। ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਔਰ ਇਹਨਾਂ ਪੰਜਾਂ ਜਣਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੇਰ ਕਲਾਂ ਵਾਲੀ ਅਹ, ਜਿਹੜਾ ਡਾਕੇ ਨੂੰ ਅੰਜਾਮ ਦਿੱਤਾ। ਅਹ, ਇਸੇ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ, ਪ੍ਰਿੰਸ ਸਨ of ਪ੍ਰਗਟ ਸਿੰਘ ਹੈ, ਅਹ, ਇਹ ਅਸੀਂ ਜਿਹੜੇ ਗ੍ਰਿਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਰਹਿੰਦੇ ਆ ਉਹ ਵੀ ਅਸੀਂ ਜਲਦੀ ਜਿਹੜੇ ਅਰੈਸਟ ਕਰ ਲਾਂਗੇ। ਅਹ ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ, ਇੱਕ ਜਿਹੜੀ ਹੈ ਮੋਪੇਡ, ਦੋ ਜਿਹੜੇ ਮੋਬਾਈਲ ਫੋਨ, ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਅਹ, ਕਲੇਰ ਕਲਾਂ ਡਾਕੇ ਦੇ ਦੌਰਾਨ ਖੋਇਆ ਸੀਗਾ, ਉਹ ਅਸੀਂ ਬਰਾਮਦ ਕਰ ਚੁੱਕੇ ਹਾਂ।
ਸਰ, ਮਕਸਦ ਖੁਲਾਸੇ ਹੋ ਸਕਦੇ ਹੈ ਇਨਵੈਸਟੀਗੇਸ਼ਨ ਤੋਂ?
ਹਾਂਜੀ।
ਇਨਵੈਸਟੀਗੇਸ਼ਨ ਤੋਂ ਬਾਅਦ ਹੋਰ ਖੁਲਾਸੇ ਵੀ ਹੋ ਸਕਦੇ ਹੈ?
ਜੀ ਹਾਂ, ਹਜੇ ਤਾਂ ਪ੍ਰੀਲਿਮਿਨਰੀ ਹੈ, ਹਜੇ ਅਸੀਂ ਇਹਨਾਂ ਕੋਲ ਹੋਰ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਹੈ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲੋਂ ਸਾਨੂੰ ਟਰੇਸ ਹੋਣਗੇ ਔਰ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ ਉਹ ਇਹਨਾਂ ਨਾਲੋਂ ਜ਼ਿਆਦਾ ਡੈਸਪਰੇਟ ਨੇ। ਜਿਹੜੇ ਵੈਪਨਸ ਤੇ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਹੋਰ ਸਮਾਨ ਜਿਹੜਾ ਉਹਨਾਂ ਕੋਲ ਇਹਦਾ ਵੀ ਬਰਾਮਦ ਕਰਨਾ ਬਾਕੀ ਹੈ ਤੇ ਹੋਰ ਵੀ ਜਿਹੜੇ ਕਾਫੀ ਅਹ, ਜਿਹੜਾ ਇਹਨਾਂ ਕੋਲੋਂ ਜਿਹੜੇ ਖੁਲਾਸੇ ਹੋਣ ਦੀ ਆਸ ਹੈ।
ਸਰ, ਜਿਹੜਾ
ਇਹ ਪਹਿਲੇ ਸਾਰੇ ਜਣੇ ਜਿਹੜੇ ਹੈਗੇ ਆ, ਇੱਥੇ ਜਾਂਗਲਾ ਪੁਲ ਪੈਂਦਾ ਹੈ ਸਾਡਾ, ਜਿਹੜਾ ਜਾਂਗਲਾ ਨਹਿਰ ਦਾ ਪੁਲ ਹੈ, ਜਿਹੜੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਤੇ ਜ- ਜਿਹਦੇ ਚ ਕਿ ਇੱਕ ਪ੍ਰਿੰਸ ਸੀਗਾ, ਦੂਜੇ ਦਾ ਨਾਂ ਨਹੀਂ ਹਜੇ ਮੈਂ ਡਿਸਕਲੋਜ਼ ਕਰਾਂਗਾ, ਇੱਕ ਜਿਹੜਾ ਅਸੀਂ ਅਰੈਸਟ ਕਰ ਲਿਆ। ਇਹ ਦੋ ਜਣੇ ਉੱਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ, ਇੱਕ ਮਨਪ੍ਰੀਤ ਮੰਨੂ, ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ, ਇਹ ਤਿੰਨੇ ਜਣੇ ਜਾਂਗਲੇ ਪਿੰਡ ਤੋਂ ਇੱਥੇ ਇਕੱਠੇ ਹੋਏ। ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ, ਨਾਸਰ ਕੇ ਤੋਂ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੋਈ ਕਰੀਬ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੇਰ ਕਲਾਂ ਪਿੰਡ ਹੈ, ਉੱਥੇ ਜਾ ਕੇ ਤੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ।
ਮੋਟੀਵੇਸ਼ਨ ਦੇ ਪਿੱਛੇ ਈਜ਼ੀ ਮਨੀ ਹੁੰਦਾ ਜੀ, ਸੌਖੇ, ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ। ਇਹ ਲਾਗੇ ਜਿਹੜਾ ਵਾ ਅਹ, ਇਸ- ਇਹਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੂ ਤੇ ਮ- ਦੂਜਾ ਇਹਦਾ ਭਰਾ ਤੇ ਇਹਦਾ ਸਾਲਾ ਜਿਹੜਾ, ਉਹ ਹੈਬਿਚੁਅਲ ਜਿਹੜੇ ਨੇ ਅਹ, ਨ- ਨ- ਨਸ਼ਾ ਕਰਨ ਦੇ, ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਸਰ, ਜਿਹੜਾ ਕਹਿ ਰਹੇ ਇਹਨਾਂ ਦੇ ਪੈਸੇ ਤੇ ਲੈਪਟਾਪ ਵਗੈਰਾ ਖੜਿਆ ਸੀ, ਉਹ ਬਰਾਮਦ ਹੋ ਗਏ ਜੀ?
ਉਹ ਸਾਰਾ ਜਿਹੜਾ ਵਾ, ਉਹ ਸਾਰਾ ਅੰਮ੍ਰਿਤਸਰ ਵਾਲਾ ਜਿਹੜਾ ਮੁੰਡਾ ਹੈ ਉਹ ਤੇ ਪਲੱਸ ਨਾਲ ਜਿਹੜਾ ਅਹ, ਇਹਦਾ ਸਾਲਾ ਵਾ, ਉਹ ਸਾਰਾ ਜਿਹੜਾ ਵਾ, ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਗੈਂਗ ਦੇ, ਇੱਕ ਸੀਨੀਅਰ ਮੈਂਬਰ ਸੀਗੇ, ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ। ਇਹ ਤੇ ਅਸੀਂ ਅਹ, ਵਾਰਦਾਤ ਤੋਂ ਦੂਜੇ ਦਿਨ ਹੀ, ਦੂਜੇ ਤੀਜੇ ਦਿਨ ਹੀ ਜਿਹੜਾ ਅਹ, ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ। ਉਹ ਭੱਜੇ ਦੌੜੇ ਫਿਰਦੇ ਸੀ, ਜਿਹਨਾਂ ਨੂੰ ਪਤਾ ਲੱਗ ਗਿਆ ਸੀ, ਕਿਉਂਕਿ ਸਾਡੀ ਵੀ ਆ ਕੇ ਜ਼ੀਰੋਇੰਗ ਆ ਕੇ ਜੰਗਲੇ ਪਿੰਡ ਤੇ ਸਾਰਾ ਹੋ ਰਿਹਾ ਸੀਗਾ, ਜੰਗਲੇ ਪਿੰਡ ਦੇ ਆਲੇ ਦੁਆਲੇ, ਔਰ ਇਹ ਜੰਗਲੇ ਦੇ ਹੀ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ। ਤੇ ਉਹ ਅਸੀਂ ਜਿਹੜੇ ਆ, ਇੱਕ ਇਹਦੇ 'ਚੋਂ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ, ਬਾਕੀ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਅਹ, ਇਹ ਪਤਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛੇ, ਇਸ ਕਰਕੇ ਉਹ ਅੱਗੇ ਪਿੱਛੇ ਹੋਏ ਆ, ਉਹ ਵੀ ਜਲਦੀ ਅਰੈਸਟ ਕਰ ਲਏ ਜਾਣਗੇ।
ਇਹ ਸਰ ਤਿੰਨ ਰਿਸ਼ਤੇਦਾਰ
ਇਹ ਗੈਂਗ ਦੇ ਵਿੱਚ ਸਰ ਕਿੰਨੇ ਮੈਂਬਰ ਟੋਟਲ ਹੈਗੇ?
ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਪੰਜ ਜਣੇ ਨੇ ਜੀ। ਤਿੰਨ ਤੇ ਰਿਸ਼ਤੇਦਾਰੀ ਹੈ ਆਪਸ ਦੇ ਵਿੱਚ, ਜਿਹੜਾ ਦੂਸਰਾ ਵਾ ਇੱਕ ਅੰਮ੍ਰਿਤਸਰ ਵਾਲਾ ਜਿਹੜਾ ਵਾ ਉਹ, ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ, ਇਹ ਦੋਨੇ ਜਣੇ ਬਾਹਰ ਦੁਬਈ ਇਕੱਠੇ ਰਹੇ ਆ। ਤੇ ਅਹ, ਇੱਕ ਜਿਹੜਾ ਅਸੀਂ ਅੰਮ੍ਰਿਤਸਰ ਦਾ ਫੜਿਆ ਪ੍ਰਿੰਸ ਇਹ, ਤੇ ਜਿਹੜਾ ਅਹ, ਦੂਸਰਾ ਅੰਮ੍ਰਿਤਸਰ ਵਾਲਾ ਦੁਬਈ ਰਿਹਾ, ਉਹਦਾ ਇਹਦੇ ਇਹਦੇ ਸਾਲੇ ਦਾ ਦੋਸਤ ਜਿਹੜਾ, ਉਹ ਆਪਸ ਦੇ ਵਿੱਚ ਨੋਨ ਸੀਗੇ।